ਬਾਈ ਜੀ, ਕੀ ਹਾਲ ਚਾਲ ਨੇ ਸੱਜਣਾ ਮਿੱਤਰਾਂ ਦੇ? ਹੋਰ ਠੀਕ ਠਾਕ ਹੋ? ਇਸ ਵੇਲੇ ਪਿਛਲੇ ਪਾਸੇ ਤੁਹਾਨੂੰ ਇਦਾਂ ਭੁਲੇਖਾ ਪੈਂਦਾ ਹੋਊ ਵੀ ਸ਼ਾਇਦ ਮੈਂ ਕਹਿੰਦਾ ਕਿਸੇ ਪੰਜਾਬ ਦੇ ਖੇਤ ਵਿੱਚ ਖੜਾ, ਪਰ ਨਹੀਂ, ਮੈਂ ਕਹਿੰਦਾ ਕਿਸੇ ਪੇਂਡੂ ਇਲਾਕੇ 'ਚ ਫਿਰਦਾ ਕਨੇਡਾ ਦੇ। ਤੇ ਬਹੁਤ ਹੀ ਮੈਂ ਹੈਰਾਨ ਰਹਿ ਗਿਆ ਦੇਖ ਕੇ। ਪੱਧਰ ਪੈਲੀ, ਇੰਨੀ ਪੱਧਰ ਪੈਲੀ ਦੂਰ ਤੱਕ, ਹਜ਼ਾਰਾਂ ਏਕੜ ਦੇ ਹਿਸਾਬ ਨਾਲ ਕਹਿੰਦਾ ਐਨ ਪੂਰੀ ਪੱਧਰ ਪੈਲੀ ਆ। ਜਿਹੜਾ ਇਹ ਬੀਜਿਆ ਕੀ ਆ? ਇਹ ਕਣਕ ਨਹੀਂ, ਸ਼ਾਇਦ ਕਣਕ ਦਾ ਭੁਲੇਖਾ ਪੈਂਦਾ, ਪਰ ਕਣਕ ਨਹੀਂ ਹੈਗੀ। ਇਹ ਬੀਜਿਆ ਹੈਗਾ ਗਾਵਾਂ ਲਈ ਘਾਹ, ਲੂਸਣ ਜਿਹਾ। ਇਹਦੇ ਫਿਰ ਜਦੋਂ ਸੁੱਕ ਜਾਂਦਾ, ਵੱਢ ਦਿੰਦੇ ਆ ਤੇ ਫਿਰ ਰੋਲ ਬਣਾ ਬਣਾ ਆਪਣੇ ਗਾਵਾਂ ਲਈ ਰੱਖ ਲੈਂਦੇ ਆ। ਤੇ ਕਾਫੀ ਵੱਡਾ ਇਲਾਕਾ, ਬੜਾ ਹੈਰਾਨ ਰਿਹਾ ਵੀ ਇੰਨਾ ਪੱਧਰ ਏਰੀਆ। ਸਾਹਮਣੇ ਵੀ ਮੈਂ ਪਿੰਡ ਦਾ ਨਾਮ ਹੈਗਾ ਵਾ ਐਗਜੀ। ਮੈਂ ਤੁਹਾਨੂੰ ਸਾਹਮਣਾ ਆਪਣੇ ਫਰੰਟ ਕੈਮਰਾ ਕਰਕੇ ਦਿਖਾਉਣਾ। Welcome to ਐਗਜੀ। ਆਹ ਕਹਿੰਦਾ ਬਾਹਰ ਬਾਹਰ ਇੱਕ ਐਂਟਰੀ ਪੁਆਇੰਟ ਬਣਿਆ ਹੈਗਾ। ਬੱਸ ਆ, ਜਿਵੇਂ ਆਪਣੇ ਪਿੰਡਾਂ 'ਚ ਨਹੀਂ ਹੁੰਦੇ ਬੱਸ ਸਟੈਂਡ, ਉਹਦੇ ਵਾਂਗੂ ਇੱਕ ਐਂਟਰੀ ਪੁਆਇੰਟ ਬਣਿਆ। ਤੇ ਇਹਦੇ ਵਿੱਚ ਇਹਨਾਂ ਨੇ ਆਹ ਇੱਥੇ ਦਾ explore what is growing on the Fraser Valley, ਉਹੀ ਗਾਵਾਂ ਮੱਝਾਂ, ਉਹੀ ਇਹਨਾਂ ਦਾ ਜਿਹੜਾ ਹੈਗਾ ਕਲਚਰ, ਜਿਹੜਾ ਡਾਂਸ, ਤੇ ਇਹਦੇ ਬਾਰੇ ਸਾਰਾ ਕੁਝ ਦੱਸਿਆ ਹੈਗਾ। ਆਹ ਮੈਪ ਪਿੰਡ ਦਾ ਤੇ ਆਹ ਸਾਰਾ ਕੁਝ। ਤੇ ਆਹੀ ਉਹੀ ਜਿਵੇਂ ਆਪਾਂ ਪਿੰਡਾਂ 'ਚ ਖੇਤੀਬਾੜੀ ਕਰਦੇ ਆ, ਖੇਤੀਬਾੜੀ ਕਰਦੇ ਆ ਇੱਕ ਫਾਰਮ ਦੇ ਵਿੱਚ ਤੰਗਲੀਆਂ ਨਾਲ ਇਕੱਠੇ ਕਰਕੇ ਕਹਿੰਦਾ ਘੋੜਿਆਂ ਗਾਵਾਂ ਲਈ ਘਾਹ ਇਕੱਠਾ ਕਰ ਰਹੇ ਆ। ਤੇ ਆਹ ਹੋਰ ਇਸ ਇਸ ਦੇ ਬਾਰੇ ਕੁਝ ਦੱਸਿਆ। ਤੇ ਉਹ ਸਾਹਮਣੇ ਮਾਊਂਟੇਨ ਆ। ਇਹੋ ਜਿਹਾ ਕੁਛ ਇਹਨਾਂ ਨੇ ਕਹਿੰਦਾ ਪਿੰਡ 'ਚ ਵੜਦਿਆਂ ਨੂੰ ਆਪਦੇ ਪਿੰਡ ਦੇ ਬਾਰੇ ਦੱਸਿਆ ਹੋਇਆ। ਤੇ ਕਿਉਂਕਿ ਖੇਤੀਬਾੜੀ ਹੁੰਦੀ ਆ, ਇਸ ਕਰਕੇ ਗਾਵਾਂ ਦੀਆਂ ਫੋਟੋਆਂ ਤੇ ਤੰਗਲੀਆਂ ਨਾਲ ਇਕੱਠਾ ਕਰਦੇ ਘੋੜਿਆਂ ਨੂੰ ਪਾਉਣ ਵਾਲੇ ਘਾਹ ਤੇ ਗਾਵਾਂ ਨੂੰ ਪਾਉਣ ਵਾਲੇ ਘਾਹ ਦੀਆਂ ਫੋਟੋਆਂ। ਤੇ ਘੋੜੇ ਇਹਦੇ ਮੂਹਰੇ ਜੋੜ ਲੈਂਦੇ ਸੀ ਤੇ ਜਦੋਂ ਘਾਹ ਵੱਢ ਲੈਂਦੇ ਸੀ ਤੇ ਆਹ ਜਿਹੜੀਆਂ ਥੱਲੇ ਕਿੱਲ ਜਿਹੇ ਲੱਗੇ ਆ, ਇਹਦੇ ਨਾਲ ਇਹਨੂੰ ਘਾਹ ਨੂੰ ਕਹਿੰਦਾ ਇਕੱਠਾ ਕਰਦੇ ਸੀ ਤੇ ਰੋਲਦੇ ਸੀ ਹਵਾ ਲਵਾਉਣ ਲਈ। ਵੱਢ ਕੇ ਇਹ ਫੇਰ ਦਿੰਦੇ ਸੀ, ਵਿੱਚ ਦੀ ਹਵਾ ਲੱਗ ਜੇ ਤੇ ਫੇਰ ਸੁਕਾ ਕੇ ਉਹਨੂੰ ਤੰਗਲੀਆਂ ਨਾਲ ਇਕੱਠਾ ਕਰ ਲੈਂਦੇ ਸੀਗੇ। ਤੇ ਆਪਾਂ ਕੀ ਕੀਤਾ ਹੈਗਾ, ਜਿਹੜੇ ਇਹੋ ਜਿਹੇ ਪੁਰਾਣੇ ਸੰਦ ਆ ਕਹਿੰਦਾ ਆਪਾਂ ਜ਼ਿਮੀਂਦਾਰਾਂ ਨੇ, ਉਹ ਸਾਰੇ ਕਬਾੜੀਆਂ ਨੂੰ ਚੁਕਾ ਤੇ। ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਸਾਰਾ ਸਮਾਨ ਕਹਿੰਦਾ ਪੁਰਾਣਾ ਸੰਦ ਪੈੜਾ ਕਬਾੜੀਆਂ ਨੂੰ ਚੁਕਾਤਾ। ਪਰ ਇਹ ਨਹੀਂ ਚੁਕਾਉਂਦੇ, ਇਹਨਾਂ ਨੇ ਆਪਦਾ ਜਿਹੜੀ ਹੈਗੀ ਆ ਮੂਲ ਵੀ ਅਸੀਂ ਕੀ ਅਸੀਂ ਕੀ ਹੈ ਨਹੀਂ ਹੈਗਾ ਨਾ, ਜਵਾਕਾਂ ਨੂੰ ਦਿਖਾਉਣ ਦੀ ਖਾਤਰ ਉਹ ਸਾਰਾ ਰੱਖਿਆ ਹੋਇਆ। ਤੇ ਕੁਛ ਤਾਂ ਆਪਣੇ ਵੀ ਪਿੰਡਾਂ 'ਚ ਚੰਗੇ ਬੰਦੇ ਹੈਗੇ ਆ ਜਿਹੜੇ ਪਸੰਦ ਕਰਦੇ ਆ ਖੇਤੀਬਾੜੀ ਦੇ ਸੰਦਾਂ ਨੂੰ ਸਾਂਭ ਕੇ ਰੱਖੇ ਹੋਏ ਆ, ਪਰ ਜ਼ਿਆਦਾਤਰ ਆਪਾਂ ਜਿਹੜੇ ਹੈਗੇ ਆ ਕਹਿੰਦਾ ਹਲ ਪੰਜਾਲੀਆਂ ਪਹਿਲਾਂ ਸੀਗੇ ਸੰਦ, ਉਹ ਸਾਰੇ ਕਬਾੜ ਨੂੰ ਚੁਕਾ ਤੇ। ਆਹ ਇੱਥੇ ਮਿਊਜ਼ੀਅਮ ਦੇ ਬਾਰੇ ਦੱਸਿਆ ਹੋਇਆ, ਆਹ ਇੱਕ ਮਿਊਜ਼ੀਅਮ ਬਣਿਆ ਹੋਇਆ। ਆ ਮੇਰੇ ਪਿਛਲੇ ਪਾਸੇ ਕੀ ਆ? ਖੇਤ। ਤੇ ਉਧਰ ਇੱਕ ਜਿਹੜੀ ਹੈਗੀ ਆ ਪਿਛਲੇ ਪਾਸੇ ਸ਼ੌਪ ਬਣੀ ਹੋਈ ਆ, ਫਾਰਮ ਫਾਰਮ ਮਾਰਕੀਟ ਆ। ਸਾਹਮਣੇ ਕਹਿੰਦਾ ਥੋੜੇ ਜਿਹੇ ਬੱਦਲਵਾਈ ਅੱਜ ਆ। ਸੂਰਜਮੁਖੀ ਆ, ਸੂਰਜਮੁਖੀ ਦੇ ਖੇਤ ਆ ਤੇ ਪੇਠੇ ਬੀਜੇ ਆ, ਕੱਦੂ ਬੀਜੇ ਆ, ਪੰਪਕਨ ਜਿਹਨੂੰ ਕਹਿ ਦਿੰਦੇ ਆ। ਚੰਗਾ ਸ਼ਾਂਤ ਏਰੀਆ ਤੇ ਵਧੀਆ ਏਰੀਆ ਵਾ। ਤੇ ਇੱਧਰ ਅੱਜ ਆਏ ਸੀ ਕਿਸੇ ਕੰਮ ਲਈ, ਤੇ ਫਿਰ ਆਪਾਂ ਜਿੱਥੇ ਜਾਈਏ ਕਦੇ ਟਾਈਮ ਹੋਵੇ ਮਾੜਾ ਮੋਟਾ, ਫਿਰ ਇਦਾਂ ਦੀ ਵੀਡੀਓ ਵੀਡੀਓ ਬਣਾ ਲਈਦੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, thank you.